ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਜਿਹੜੀ ਅੱਜ ਆਪਣੀ ਅਹ ਇਸ ਵੀਡੀਓ ਆ, ਉਹਦੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਕੁ ਚੀਜ਼ਾਂ ਦੀ ਜਿਹੜੀ ਵਿਚਾਰ ਚਰਚਾ ਕਰਨੀ ਆ। ਉਹਨਾਂ ਦੇ ਵਿੱਚ ਸਾਰਿਆਂ ਨੂੰ ਅਹ ਪਹਿਲੀ ਗੱਲ ਤਾਂ ਆਪਾਂ ਅਹ ਜਿਹੜੀ ਮੰਥਲੀ ਪਿਛਲੇ ਅਪ੍ਰੈਲ ਦੀ ਮਹੀਨੇ ਦੀ ਰਿਪੋਰਟ ਆ, ਉਹਨੂੰ ਵੀ ਦ- ਅਹ ਸਾਰੀ ਡਿਸਕਸ ਕਰਾਂਗੇ। ਅਹ ਜਿਹੜੀ ਹਫਤਾਵਾਰੀ ਹੁੰਦੀ ਆ, ਉਹ ਤਾਂ ਕਰਨੀ ਕਰਨੀ ਆ, ਤੇ ਨਾਲ ਜਿਹੜੀ ਆਪਣੀ ਇਕਨੋਮੀ ਹੈਗੀ ਕੈਨੇਡਾ ਦੀ, ਉਹ ਫਰਵਰੀ ਦੇ ਮਹੀਨੇ ਦੇ ਵਿੱਚ ਉਹਦੇ ਜੀਡੀਪੀ ਨੰਬਰਸ ਆਏ ਨੇ, ਉਹਨਾਂ ਨੂੰ ਵੀ ਆਪਾਂ ਜ਼ਰੂਰ ਡਿਸਕਸ ਕਰਾਂਗੇ। ਤੇ ਨਾਲ ਦੀ ਨਾਲ ਜਿਹੜੀ ਸਭ ਤੋਂ ਵਧੀਆ ਜਿਹੜੀ ਨਿਊਜ਼ ਆ, ਉਹ ਇਹ ਆ ਕਿ ਅ, ਪਿੱਛੇ ਜਿਹੇ ਇੱਕ ਰਿਪੋਰਟ ਆਈ ਤੇ ਉਸ ਰਿਪੋਰਟ ਦੇ ਵਿੱਚ ਜਿਹੜੇ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਰਿਚੈਸਟ ਸਿਟੀਜ਼ ਹੈਗੇ ਨੇ, ਉਹਨਾਂ ਦੀ ਗੱਲਬਾਤ ਹੋ ਰਹੀ ਸੀ। ਤੇ ਮੈਨੂੰ ਇਹ ਗੱਲ ਦੀ ਬੜੀ ਬੜੀ ਖੁਸ਼ੀ ਹੈ ਕਿ ਸਾਡਾ ਸ਼ਹਿਰ ਆ ਜਿਹੜਾ, ਉਹ ਜਿਹੜੀਆਂ ਵਰਲਡ ਦੇ ਵਿੱਚ ਫਾਸਟੈਸਟ ਗਰੋਇੰਗ, ਜਿਹੜੇ ਸਾਰੇ ਤੇਜ਼ੀ ਨਾਲ ਜਿਹੜੀ ਜਿਹੜੀਆਂ ਹਬਸ ਹੈਗੀਆਂ ਨੇ ਵੈਲਥ ਵਾਸਤੇ, ਤੇ ਕੈਲਗਰੀ ਉਹਨਾਂ ਦੇ ਵਿੱਚ ਸੰਤਾਲੀਵੇਂ ਨੰਬਰ ਤੇ ਸੀਗਾ। ਅ, ਕੈਲਗਰੀ ਦਾ ਨਾਂ ਇਸ ਕਰਕੇ ਕਾਫੀ ਜ਼ਿਆਦਾ ਆ ਜਾਂਦਾ ਸਾਨੂੰ, ਜਿਵੇਂ ਸਾਨੂੰ ਪਤਾ ਹੀ ਹੈ ਕਿ ਇੱਥੇ ਐਨਰਜੀ ਦੇ ਨਾਲ, ਆਇਲ ਗੈਸ ਦੇ ਨਾਲ ਰਿਲੇਟਡ ਕਾਫੀ ਬਿਜ਼ਨਸ ਹੈਗਾ, ਪਰ ਹੁਣ ਜਿਹੜੀ ਟ੍ਰਾਂਜੀਸ਼ਨ ਹੋ ਰਹੀ ਆ ਟੈਕ ਸੈਕਟਰ ਨੂੰ, ਤੇ ਨਾਲੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਇੱਥੇ ਅ, ਆਪਣੇ ਉਹ ਅ, ਜਹਾਜ਼ ਬਣਾਉਣ ਵਾਲੀ ਇੱਕ ਛੋਟੀ ਕੰਪਨੀ ਆ ਰਹੀ ਆ, ਅ, ਤਕਰੀਬਨ ਪੰਦਰਾਂ ਸੌ ਦੇ ਨੇੜੇ ਉਹਨਾਂ ਨੇ ਜੌਬਸ ਹੈਗੀਆਂ ਉਹਨਾਂ ਨੇ ਕ੍ਰੀਏਟ ਕਰਨੀਆਂ ਸਟ੍ਰੈਥਮੋਰ ਦੇ ਕੋਲ। ਤੇ ਅ, ਉਹਨਾਂ ਉਨ- ਉਹ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰਲ ਮਿਲਾ ਕੇ ਕੈਲਗਰੀ ਦੇ ਵਿੱਚ, ਕਿਉਂਕਿ ਕੈਲਗਰੀ ਅਟਰੈਕਟ ਕਰ ਰਿਹਾ ਮਿਲੀਅਨੇਅਰਸ ਨੂੰ, ਤਾਂ ਉਹਦੇ ਕਰਕੇ ਇਹ ਸੰਤਾਲੀਵੇਂ ਨੰਬਰ ਤੇ ਆਇਆ। ਉਹਦੇ ਤੇ ਨੰਬਰ ਇੱਕ ਚਾਈਨਾ ਦਾ ਸ਼ਹਿਰ ਆਇਆ ਸ਼ੈਂਜਨ, ਤੇ ਦੂਜੇ ਤੇ ਆਇਆ ਸਕਾਟਸਡੇਲ ਆ ਜਿਹੜਾ ਐਰੀਜ਼ੋਨਾ ਦੇ ਵਿੱਚ, ਯੂਐਸ, ਤੇ ਤੀਜੇ ਨੰਬਰ ਤੇ ਸੀ ਇੰਡੀਆ ਦਾ ਬੈਂਗਲੁਰੂ, ਤੇ ਪਰ ਕੈਲਗਰੀ ਸੰਤਾਲੀਵੇਂ ਨੰਬਰ ਤੇ ਉਸ ਲਿਸਟ ਦੇ ਸੀ। ਇਹ ਬੜੀ ਇੱਕ ਖੁਸ਼ੀ ਵਾਲੀ ਗੱਲ ਆ। ਅ, ਹੁਣ ਆਪਾਂ ਗੱਲ ਕਰਦੇ ਹਾਂ ਥੋੜੀ ਜੀ ਵੀ ਜਿਵੇਂ ਅ, ਸ- ਜ- ਫਰਵਰੀ ਦੇ ਜੀਡੀਪੀ ਦੇ ਨੰਬਰਸ ਆਏ, ਥੋੜੀ ਜੀ ਅਨਐਕਸਪੈਕਟਡ ਜ਼ਰੂਰ ਰਹੀ, ਪਰ ਜਿਹੜੀ ਸਾਡੀ ਜੀਡੀਪੀ ਦੀ ਬ- ਵਧਣੀ ਚਾਹੀਦੀ ਹੁੰਦੀ ਹੈ ਹਰੇਕ ਸਾਲ, ਅ, ਜਿੱਥੋਂ ਪਤਾ ਲੱਗਦਾ ਵੀ ਇਕਨੋਮੀ ਕਿੱਧਰਲੇ ਪਾਸੇ ਨੂੰ ਜਾ ਰਹੀ ਹੈ, ਉਹ ਸ਼ਰਿੰਕ ਕੀਤੀ। ਉਹਨੂੰ ਕਹਿ ਲਓ ਵੀ ਇੱਕ ਤਰ੍ਹਾਂ ਦਾ ਇਕਨੋਮੀ ਦਾ ਸੁੰਗੜਨਾ ਕਹਿ ਲਓ ਕਿ ਉਹ ਘਟੀ ਇਕਨੋਮੀ ਜ਼ੀਰੋ ਪੁਆਇੰਟ ਦੋ ਪਰਸੈਂਟ ਦੇ ਨਾਲ, ਜਿਹੜੀ ਕਿ ਪਹਿਲਾਂ ਐਕਸਪੈਕਟ ਨਹੀਂ ਸੀ ਕਰਦੇ। ਪਰ ਉਹਦੇ ਪਿੱਛੇ ਕਈ ਕਾਰਨ ਨੇ। ਇੱਕ ਤਾਂ ਸਰਦੀਆਂ ਦੇ ਸਟਾਰਮ ਵੀ ਜਿਹੜੇ ਆਏ, ਉਹਨਾਂ ਨੇ ਕਾਫੀ ਜ਼ਿਆਦਾ ਇਫੈਕਟ ਕੀਤਾ, ਪਰ ਉਸ ਤੋਂ ਵੀ ਜ਼ਿਆਦਾ ਜਿਹੜੀ ਹੈਗੀ ਆ ਅਨਸਰਟਨਟੀ ਆ ਜਾਂ ਜਿਹੜਾ ਟੈਰਿਫਸ ਦਾ ਡਰ ਆ, ਇਹਨਾਂ ਚੀਜ਼ਾਂ ਨੇ ਬਹੁਤ ਜ਼ਿਆਦਾ ਇਕਨੋਮੀ ਦੇ ਉੱਪਰ ਅਸਰ ਪਾਇਆ। ਤੇ ਉਹ ਕਹਿ ਰਹੇ ਨੇ ਕਿ ਹਲੇ ਹੋ ਸਕਦਾ ਕਿ ਜਦੋਂ ਮਾਰਚ ਦੇ ਨੰਬਰ ਵੀ ਆਏ ਤਾਂ ਮਾਰਚ ਦੇ ਵਿੱਚ ਵੀ ਇਕਨੋਮੀ ਆ ਜਿਹੜੀ ਥੋੜੀ ਸੁੰਗੜੀ ਹੋਵੇ। ਮੈਨੂਫੈਕਚਰਿੰਗ ਜਿਹੜੀ ਸੀਗੀ ਆਪਣੇ ਫੈਕਟਰੀਆਂ ਦੀ, ਉਹਦੇ ਵਿੱਚ ਕਾਫੀ ਜ਼ਿਆਦਾ ਅ, ਉਹ ਵਧੀਆ ਰਹੀ, ਪਰ ਹੋਰ ਚੀਜ਼ਾਂ ਦੇ ਵਿੱਚ ਕਾਫੀਆਂ ਦੇ ਵਿੱਚ ਘਾਟ ਹੋਣ ਕਰਕੇ ਇਸ ਦਾ ਕਾਫੀ ਉਹ ਹੋਇਆ, ਘਟੀ ਉਹ ਇਕਨੋਮੀ। ਪਰ ਓਵਰਆਲ ਜੇ ਦੇਖਿਆ ਜਾਵੇ ਤਾਂ ਅਲਬਰਟਾ ਦੀ ਜਿਹੜੀ ਇਕਨੋਮੀ ਆ, ਉਹਦਾ ਗਰੋ ਹੋਣ ਦੇ ਜਿਹੜੇ ਤਕਰੀਬਨ ਇੱਕ ਪੁਆਇੰਟ ਦੋ ਪਰਸੈਂਟ ਦੇ ਨੇੜੇ ਤੇੜੇ ਉਹਦੇ ਗਰੋ ਹੋਣ ਦੇ ਚਾਂਸਸ ਨੇ ਦੋ ਹਜ਼ਾਰ ਪੱਚੀ ਦੇ ਵਿੱਚ।
ਆ। ਪਰ ਓਬਵੀਅਸਲੀ ਸਾਡਾ ਇਕਨੋਮੀ ਦੇ ਉੱਤੇ ਇਹ ਹਰ ਇੱਕ ਚੀਜ਼ ਦਾ ਕਾਫੀ ਜ਼ਿਆਦਾ ਅਸਰ ਪੈਂਦਾ ਤੇ ਸਾਨੂੰ ਪਤਾ ਲੱਗਦਾ ਵੀ ਇਹ ਕਿੱਧਰੋਂ ਕਿਹੜੀ ਚੀਜ਼ ਕਿੱਧਰ ਨੂੰ ਜਾ ਰਹੀ ਆ। ਤੇ ਹੁਣ ਆਪਾਂ ਗੱਲ ਕਰੀਏ ਵੀ ਸਾਡੇ ਸ਼ਹਿਰ ਦੀ ਤੇ ਇੱਥੇ ਰੀਅਲ ਇਸਟੇਟ ਕਿਵੇਂ ਚੱਲ ਰਹੀ ਆ। ਰੀਅਲ ਇਸਟੇਟ ਦੇ ਵਿੱਚ ਆਏ ਆ ਕਿ ਜਿਹੜੇ ਨੰਬਰਸ ਹੈਗੇ ਨੇ, ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਨਵੈਂਟੋਰੀ ਹੈ ਜਿਹੜੀ ਕਾਫੀ ਜ਼ਿਆਦਾ ਵੱਧ ਰਹੀ ਆ। ਤੇ ਜਿਹੜੀ ਹੁਣ ਸਾਡੀ ਅ, ਅਪ੍ਰੈਲ ਦੇ ਨੰਬਰ ਆਏ, ਉਹਨਾਂ ਦੇ ਮੁਤਾਬਕ ਬਾਈ ਪਰਸੈਂਟ ਸੇਲਾਂ ਘਟੀਆਂ ਸਾਰੀਆਂ ਕੈਟਾਗਰੀਜ਼ ਦੀਆਂ। ਅ, ਕਾਫੀ ਵੱਡਾ ਨੰਬਰ ਆ। ਜਿਵੇਂ ਅ, ਕੁੱਲ ਮਿਲਾ ਕੇ ਬਾਈ ਸੌ ਪੈਂਤੀ ਸੇਲਸ ਹੋਈਆਂ, ਜਿਨ੍ਹਾਂ ਦੇ ਵਿੱਚੋਂ ਜਿਹੜੀਆਂ ਕਿ ਪਿਛਲੇ ਸਾਲ ਅਠਾਈ ਸੌ ਛਿਹੱਤਰ ਅ, ਸੇਲਾਂ ਹੋਈਆਂ ਸੀ ਕੁੱਲ ਮਿਲਾ ਕੇ ਉਹਨਾਂ ਦੇ ਮੁਕਾਬਲੇ। ਤੇ ਉਹ ਜਿਹੜੇ ਇਹ ਇਹ ਸਾਰੀਆਂ ਕੈਟਾਗਰੀਜ਼ ਹੀ ਸੀਗੀਆਂ ਜਿਨ੍ਹਾਂ ਦੇ ਵਿੱਚ ਸਾ- ਅ, ਗ- ਅ, ਮਤਲਬ ਕਿ ਅ, ਜਿਹੜੀ ਸੇਲਸ ਦੀ ਕਮੀ ਆਈ। ਅ, ਪਰ ਓਬਵੀਅਸਲੀ ਸਾਨੂੰ ਪਤਾ ਹੀ ਹੈ ਕਿ ਅਪਾਰਟਮੈਂਟ ਸੈਕਟਰ ਕਾਫੀ ਜ਼ਿਆਦਾ ਅ, ਇਹਦੇ ਨਾਲ ਹਰਟ ਹੋਇਆ। ਤੇ ਦੂਜੀ ਚੀਜ਼ ਆ ਜਿਹੜੀ ਨਿਊ ਲਿਸਟਿੰਗਸ ਨੇ, ਉਹ ਵਧੀਆਂ ਪੰਦਰਾਂ ਪੁਆਇੰਟ ਛੇ ਸੱਤ ਪਰਸੈਂਟ ਦੇ ਨਾਲ। ਅ, ਹੁਣ ਉਹ ਚਾਰ ਹਜ਼ਾਰ ਅਠੱਤੀ ਨਵੀਆਂ ਲਿਸਟਿੰਗਸ ਆਈਆਂ ਅਪ੍ਰੈਲ ਦੇ ਮਹੀਨੇ। ਪਰ ਜਿਹੜੀ ਇਨਵੈਂਟੋਰੀ ਆ, ਜਿੱਥੋਂ ਸਾਨੂੰ ਪਤਾ ਲੱਗਦਾ ਵੀ ਕੀ ਹੋ ਰਿਹਾ ਸਾਰਾ ਕੁਝ, ਉਹ ਉਹ ਜਿਹੜੀ ਆ ਉਹ ਦੁੱਗਣੇ ਤੋਂ ਵੀ ਜ਼ਿਆਦਾ ਵਧ ਗਈ। ਪਿਛਲੇ ਸਾਲ ਅ, ਸਾਡੇ ਕੋਲੇ ਅਪ੍ਰੈਲ ਦੇ ਵਿੱਚ ਦੋ ਹਜ਼ਾਰ ਸੱਤ ਸੌ ਬਾਈ ਘਰ ਸੀਗੇ ਸੇਲ ਦੇ ਉੱਪਰ, ਪਰ ਇਸ ਸਾਲ ਪੰਜ ਹਜ਼ਾਰ ਅੱਠ ਸੌ ਸਤਾਹਠ ਘਰ ਸੀ ਜਿਹੜੇ ਸੇਲ ਦੇ ਉੱਪਰ ਅ, ਮਤਲਬ ਲੱਗੇ ਹੋਏ ਸੀਗੇ, ਤੇ ਜਿਹੜੀ ਕਿ ਇੱਕ ਸੌ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਦੀ ਇਨਕਰੀਜ਼ ਸੀਗੀ, ਬਹੁਤ ਜ਼ਿਆਦਾ ਵਧੀ ਹੋਈ ਸੀਗੀ। ਤੇ ਆਪਾਂ ਗੱਲ ਕਰੀਏ ਐਵਰੇਜ ਪ੍ਰਾਈਸ ਆ ਜਿਹੜੀ ਘਰ ਦੀ ਕੈਲਗਰੀ ਦੇ ਵਿੱਚ, ਉਹ ਫਿਰ ਵੀ ਵੱਧ ਕੇ ਛੇ ਲੱਖ ਛਿਆਲੀ ਹਜ਼ਾਰ ਤੇ ਗਈ ਹੋਈ ਸੀ, ਜਦੋਂ ਆਪਾਂ ਸਾਰੀਆਂ ਕੈਟਾਗਰੀਜ਼ ਨੂੰ ਮਿਲਾ ਲੈਂਦੇ ਆ, ਜਿਹੜੀ ਕਿ ਅ, ਛੇ ਪੁਆਇੰਟ ਦੋ ਅੱਠ ਪਰਸੈਂਟ ਦੇ ਨਾਲ ਵਧੀ ਹੋਈ ਸੀ। ਪਰ ਇੱਥੇ ਇੱਕ ਹੋਰ ਚੀਜ਼ ਮੈਂ ਜਿਹੜੀ ਜ਼ਰੂਰ ਮੈਂਸ਼ਨ ਕਰਨੀ ਚਾਹਾਂਗਾ ਤੇ ਮੈਂ ਉਹਨੂੰ ਕਾਫੀ ਟਾਈਮ ਬਾਅਦ ਪਹਿਲੀ ਵਾਰੀ ਦੇਖ ਰਿਹਾ, ਉਹ ਹੈਗੀ ਆ ਕਿ ਜਿਹੜੀ ਸਾਡੀ ਬੈਂਚਮਾਰਕ ਪ੍ਰਾਈਸ ਸੀਗੀ, ਉਹ ਜ- ਜਿਹੜੀ ਸੈੱਟ ਕੀਤੀ ਜਾਂਦੀ ਹੈ ਵੀ ਹਰੇਕ ਮਹੀਨੇ ਕਿੱਥੇ ਇੱਕ ਅੰਦਾਜ਼ਾ ਲਾਇਆ ਜਾਂਦਾ ਵੀ ਕਿੱਥੇ ਇੱਕ ਸੇਲਾਂ ਰਹਿਣਗੀਆਂ, ਤੇ ਉਹ ਜੀ ਅ, ਵੈਸੇ ਪਿਛਲੇ ਸਾਲ ਪੰਜ ਲੱਖ ਨੜਿੰਨਵੇਂ ਹਜ਼ਾਰ ਸੀ, ਪਰ ਇਸ ਵਾਰੀ ਉਹ ਘਟ ਕੇ ਇੱਕ ਪੁਆਇੰਟ ਚਾਰ ਪਰਸੈਂਟ ਘਟ ਕੇ ਪੰਜ ਲੱਖ ਇਕਾਨਵੇਂ ਹਜ਼ਾਰ ਦੇ ਉੱਪਰ ਸੀਗੀ। ਤੇ ਇਹ ਜਿਹੜੀਆਂ ਕੈਟਾਗਰੀਜ਼ ਦੀ ਵੀ ਆਪਾਂ ਗੱਲ ਕਰੀਏ ਤਾਂ ਡਿਟੈਚਡ ਹੋਮਸ ਆ ਜਿਹੜੇ, ਉਹਨਾਂ ਦੀਆਂ ਸੇਲਸ ਸੀਗੀਆਂ ਉਹ ਤਕਰੀਬਨ ਸੋਲਾਂ ਪਰਸੈਂਟ ਤੋਂ ਜ਼ਿਆਦਾ ਘਟੀਆਂ ਤੇ ਗਿਆਰਾਂ ਸੌ ਦੋ ਸੇਲਾਂ ਸੀ ਟੋਟਲ ਤੇਰਾਂ ਸੌ ਅਠਾਰਾਂ ਦੇ ਮੁਕਾਬਲੇ, ਪਿਛਲੇ ਸਾਲ ਦੀ ਅਪ੍ਰੈਲ ਦੇ ਮੁਕਾਬਲੇ। ਪਰ ਜਿਹੜੀ ਐਵਰੇਜ ਪ੍ਰਾਈਸ ਆ ਜਿਹੜੀ ਡਿਟੈਚਡ ਘਰਾਂ ਦੀ, ਉਹ ਅੱਠ ਲੱਖ ਉਨਤਾਲੀ ਹਜ਼ਾਰ ਆ। ਹੁਣ ਸਾਨੂੰ ਪਤਾ ਹੀ ਹੈ ਕਿਉਂਕਿ ਇਨਵੈਂਟੋਰੀ ਵਧੀ ਆ ਰਹੀ ਹੈ ਤਾਂ ਪ੍ਰਾਈਸਾਂ ਘਟ ਜਾ- ਘਟ ਰਹੀਆਂ ਨੇ ਤੇ ਹੌਲੀ ਹੌਲੀ ਕਰਕੇ ਐਵਰੇਜ ਪ੍ਰਾਈਸ ਵੀ ਕਾਫੀ ਥੱਲੇ ਆਉਣ ਦੇ ਚਾਂਸਸ ਹੈਗੇ ਨੇ। ਪਰ ਜਿਹੜੀ ਅਪਾਰਟਮੈਂਟ ਸੈਕਟਰ ਹੈ ਜਿਹੜਾ ਸਭ ਤੋਂ ਜ਼ਿਆਦਾ ਅ, ਮਤਲਬ ਕਿ ਘੱਟ ਸਲੋ ਚੱਲ ਰਿਹਾ, ਉਹਦੇ ਵਿੱਚ ਅਠਾਈ ਪਰਸੈਂਟ ਤੋਂ ਜ਼ਿਆਦਾ ਸੇਲਾਂ ਘਟੀਆਂ ਹੋਈਆਂ ਨੇ। ਤੇ ਇਹ ਤਾਂ ਇਹਦੇ ਨਾਲ ਮੈਂ ਇੱਕ ਹੋਰ ਥੋੜ੍ਹਾ ਜਿਹਾ ਜ਼ਿਕਰ ਕਰਨਾ ਚਾਹੂੰਗਾ, ਉਹ ਹੈਗਾ ਸਾਡੇ ਜਿਹੜੇ ਨਾਲ ਦੇ ਇਲਾਕੇ ਨੇ ਜਿਵੇਂ ਚੈਸਟਰਮੀਅਰ ਤੇ ਏਅਰਡਰੀ ਵਗੈਰਾ। ਅ, ਜਿਹੜੀ ਕੈਲਗਰੀ ਦੀ ਅ, ਹੈ ਸੀ ਆਪਣੇ ਅ, ਨਵੀਂ ਲਿਸਟਿੰਗਸ ਦੇ ਮੁਕਾਬਲੇ ਜਿਹੜੀਆਂ ਅ, ਸੇਲਾਂ ਕਿੰਨੀਆਂ ਕੁ ਹੁੰਦੀਆਂ ਨੇ, ਉਹ ਪਚਵੰਜਾ ਪਰਸੈਂਟ ਤੇ ਆ, ਪਰ ਏਅਰਡਰੀ ਚੌਂਹਠ ਪਰਸੈਂਟ ਤੇ ਰਿਹਾ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਏਅਰਡਰੀ ਦੀਆਂ ਪ੍ਰਾਈਸਸ ਕੈਲਗਰੀ ਨਾਲੋਂ ਵੀ ਜ਼ਿਆਦਾ ਅਫੋਰਡੇਬਲ ਹੈਗੀਆਂ ਨੇ, ਘਰਾਂ ਦੇ ਉੱਪਰ ਕਈ ਵਾਰੀ ਵਧੀਆ ਡੀਲ ਮਿਲ ਜਾਂਦੀ ਹੈ ਉੱਥੇ। ਤੇ ਪਰ ਚੈਸਟਰਮੀਅਰ ਸਟਰਗਲ ਕਰ ਰਿਹਾ ਕਾਫੀ, ਉੱਥੇ ਸੰਤਾਲੀ ਪਰਸੈਂਟ ਹੀ ਰਹੀਆਂ ਸੇਲਾਂ।
ਅ, ਜਿਹੜੀਆਂ ਕਿ ਪੰਜਾਹ ਤੋਂ ਵੀ ਘੱਟ ਜਾਂਦੀਆਂ ਨੇ। ਤੇ ਬਾਕੀ ਜਿਹੜੀਆਂ ਆਸੇ-ਪਾਸੇ, ਜਿਵੇਂ ਰੌਕੀ ਵਿਊ ਰੀਜਨ ਹੈਗਾ, ਉਹਦੇ ਸੱਠ ਪਰਸੈਂਟ ਰਹੀਆਂ ਸੇਲਾਂ ਤੇ ਫੁੱਟ ਹਿਲਸ ਰੀਜਨ ਹੈ ਜਿਹੜਾ, ਉੱਥੇ ਸਤਵੰਜਾ ਪਰਸੈਂਟ ਦੇ ਨੇੜੇ ਸੇਲਾਂ ਹੁੰਦੀਆਂ ਰਹੀਆਂ, ਜਿੰਨੀ ਵੀ ਮਾਰਕੀਟ ਦੇ ਵਿੱਚ ਇਨਵੈਂਟੋਰੀ ਆ ਰਹੀ ਆ ਉਹਦੇ ਮੁਕਾਬਲੇ। ਅ, ਪਰ ਜਿਵੇਂ ਅ, ਘਰਾਂ ਦੀ ਐਵਰੇਜ ਪ੍ਰਾਈਸ ਦੀ ਗੱਲ ਕਰੀਏ, ਜਾਣੀ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਬੈ- ਜਿਹੜੀ, ਤਾਂ ਉਹ ਅ, ਅ, ਇਹ ਇੱਥੇ ਚੈਸਟਰਮੀਰ ਸੱਤ ਲੱਖ ਗਿਆਰਾਂ ਹਜ਼ਾਰ ਆ, ਪਰ ਏਡਰੀ ਸਿਰਫ ਹੀ ਪੰਜ ਲੱਖ ਤਿਹੱਤਰ ਹਜ਼ਾਰ ਹੈਗੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀਕਲੀ ਨੰਬਰਸ ਦੀ। ਵੀਕਲੀ ਨੰਬਰਸ ਦੇ ਵਿੱਚ ਜਿਵੇਂ ਅ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਨਵੈਂਟੋਰੀ ਵੱਧ ਰਹੀ ਆ ਤੇ ਅ, ਜਿਹੜੀਆਂ ਘਰਾਂ ਦੀਆਂ ਪ੍ਰਾਈਸਸ ਹੈਗੀਆਂ ਨੇ, ਉਹਨਾਂ ਨੂੰ ਫਰਕ ਪੈ ਰਿਹਾ ਤੇ ਉਹਦੀ ਰਿਫਲੈਕਸ਼ਨ ਸੇਮ ਚੀਜ਼ ਦੀ ਹੀ ਸਾਨੂੰ ਇੱਥੇ ਦੇ- ਦੇਖਣ ਨੂੰ ਮਿਲ ਰਹੀ ਆ। ਉਹਦੇ ਚ ਆਇਆ ਕਿ ਜਿਹੜੀਆਂ ਅ, ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਨਵੀਆਂ ਲਿਸਟਿੰਗਸ ਆਈਆਂ ਨੌਂ ਲੱਖ ਨੜਿੰਨਵੇਂ, ਸੌਰੀ, ਨੌਂ ਸੌ ਨੜਿੰਨਵੇਂ, ਇੱਕ ਹਜ਼ਾਰ ਦੇ ਨੇੜੇ, ਤੇ ਬਾਕੀ ਬੈਕ ਔਨ the market ਛਿਆਸੀ ਪ੍ਰਾਪਰਟੀਆਂ ਆਈਆਂ ਤੇ ਪ੍ਰਾਈਸ ਡਿਕਰੀਜ਼ ਰਹੀ ਛੇ ਲੱਖ ਚੌਂਹਠ ਹਜ਼ਾਰ ਪ੍ਰਾਪਰਟੀਆਂ ਦੀ, ਪ੍ਰਾਈਸ ਇਨਕਰੀਜ਼ ਅਠਾਈ ਪ੍ਰਾਪਰਟੀਆਂ ਦੀ ਰਹੀ, ਪੈਂਡਿੰਗ ਰਹੀਆਂ ਪੰਜ ਸੌ ਸਤਾਈ ਪ੍ਰਾਪਰਟੀਆਂ, ਸੋਲਡ ਰਹੀਆਂ ਛੇ ਸੌ ਇੱਕ। ਹੁਣ ਜਿਵੇਂ ਪ੍ਰਾਈਸ ਡਿਕਰੀਜ਼ ਦੀ ਵੀ ਗੱਲ ਕਰੀਏ ਤਾਂ ਛੇ ਸੌ ਚੌਂਹਠ ਪ੍ਰਾਪਰਟੀਆਂ ਕਾਫੀ ਹੋ ਜਾਂਦੀਆਂ ਨੇ ਜਿਨ੍ਹਾਂ ਦੀ ਪ੍ਰਾਈਸ ਘਟੀ। ਅ, ਇੱਕ ਸੌ ਤੇਤੀ ਪ੍ਰਾਪਰਟੀਆਂ ਐਕਸਪਾਇਰਡ ਹੋ ਗਈਆਂ, ਅੱਠ ਪ੍ਰਾਪਰਟੀਆਂ ਵਿਡਰਾਨ ਹੋ ਗਈਆਂ ਤੇ ਦੋ ਸੌ ਸਤਾਈ ਪ੍ਰਾਪਰਟੀਆਂ ਸੀਗੀਆਂ ਜਿਹੜੀਆਂ ਕਿ ਟਰਮੀਨੇਟ ਹੋ ਗਈਆਂ। ਤੇ ਮਾਰਕੀਟ ਦੇ ਵਿੱਚ ਜਿਵੇਂ ਅੱਗੇ ਵੀ ਤੁਹਾਨੂੰ ਜ਼ਿਕਰ ਕਰਦੇ ਹੁੰਦੇ ਆ ਕਿ ਜਿਹੜਾ ਰੀਅਲ ਅਸਟੇਟ ਦਾ ਕੰਮਕਾਰ ਆ, ਉਹ ਨਾ ਥੋੜੀ ਜਿਹੀ ਪਲੈਨਿੰਗ ਤੇ ਸਮਝਦਾਰੀ ਨਾਲ ਕਰਨ ਵਾਲਾ ਹੁੰਦਾ। ਜੇਕਰ ਤੁਸੀਂ ਕਿਸੇ ਵੀ ਵਧੀਆ ਰੀਅਲਟਰ ਨਾਲ ਕੰਮ ਕਰਦੇ ਹੋ, ਅਸੀਂ ਹਮੇਸ਼ਾ ਲੋਕਾਂ ਨੂੰ ਸੁਜੈਸਟ ਕਰਦੇ ਹਾਂ ਕਿ ਉਹ ਤੁਹਾਨੂੰ ਅ, ਤੁਹਾਨੂੰ ਵਧੀਆ ਤਰੀਕੇ ਨਾਲ ਪੈਸੇ ਬਣਾ ਵੀ ਦੇ ਸਕ ਦੇ ਸਕਦੇ ਆ ਐਡਵਾਈਸ ਵਧੀਆ ਦੇ ਕੇ, but at the same time ਤੁਸੀਂ ਬੈਂਕਰਪਟ ਵੀ ਹੋ ਸਕਦੇ ਹੋ ਜੇ ਤੁਹਾਨੂੰ ਕਿਸੇ ਨੇ ਕਿਸੇ ਗਲਤ ਥਾਂ ਦੇ ਉੱਪਰ ਅ, ਅ, ਕਿਸੇ ਤਰ੍ਹਾਂ ਦੀ ਕੋਈ ਪ੍ਰਾਪਰਟੀ ਲੈ ਦਿੱਤੀ। ਤੇ ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਐਡਵਾਈਸ ਚਾਹੀਦੀ ਹੋਵੇ ਰੀਅਲ ਅਸਟੇਟ ਬਾਰੇ, ਤਾਂ ਸਾਨੂੰ ਜ਼ਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ ਚਾਰ ਜ਼ੀਰੋ ਤਿੰਨ ਛੇ ਨੌਂ ਨੌਂ ਦੋ ਤਿੰਨ ਪੰਜ ਪੰਜ। ਧੰਨਵਾਦ ਜੀ।